ਦੇ ਖਿਲਾਫ।
ਹਾਲਾਤ ਸਭ ਨੂੰ ਪਤਾ, ਅਸੀਂ ਕੋਈ ਆਪਦੇ ਨਿੱਜੀ ਰੌਲੇ ਵਾਸਤੇ ਅ, ਸਾਰੇ ਨੌਜਵਾਨਾਂ ਨੇ ਕੋਈ ਕਮੇਟੀ ਨਹੀਂ ਬਣਾਈ ਸੀ ਕਿ ਅਸੀਂ ਕਿਸੇ ਦੀ ਜਾਇਦਾਦ ਵਾਸਤੇ। ਅਸੀਂ ਪਹਿਲਾਂ ਵੀ ਪਿੰਡ ਲਈ ਲੜੇ ਆ ਤੇ ਆਉਣ ਵਾਲੇ ਸਮੇਂ ਲਈ ਸਮੇਂ 'ਚ ਵੀ ਪਿੰਡ ਲਈ ਲੜਾਂਗੇ। ਅ, ਜਿਹੜੇ ਸਾਨੂੰ ਧਮਕੀਆਂ ਦਿੰਦੇ ਆ, ਅਸੀਂ ਇਹਨਾਂ ਤੋਂ ਡਰਨ ਵਾਲੇ ਹੈ ਨਹੀਂ। ਦੱਸ ਦਈਏ ਕਿ ਮਰਨਾ ਇੱਕ ਦਿਨ ਸਭ ਨੇ ਆ, ਸੋ ਜੇ ਚੰਗੇ ਕੰਮ ਕਰਦੇ ਮਰ ਜਾਂਗੇ, ਇਹ ਤੋਂ ਖੁਸ਼ੀ ਦੀ ਕੀ ਗੱਲ ਆ? ਜੇ ਜੇ ਮੰਨ ਲਓ ਚਿੱਟੇ ਦੇ ਟੀਕੇ ਲਾਉਂਦੇ ਹੁੰਦੇ, ਉਦੋਂ ਮਰ ਜਾਂਦੇ ਤਾਂ ਮਰ ਜਾਂਦੇ, ਪਰ ਅੱਜ ਜੇ ਚੰਗੇ ਕੰਮ ਲਈ ਖੜਾ ਆ ਖੜੇ ਆ ਤੇ ਚੰਗਾ ਕੰਮ ਕਰਾਂਗੇ। ਤੇ ਚੰਗੇ ਕੰਮ ਲਈ ਸਾਨੂੰ ਮੌਤ ਆਉਂਦੀ ਆ, ਸਾਨੂੰ ਮਨਜ਼ੂਰ ਆ। ਆ ਸਾਰਾ ਪਿੰਡ ਸਾਡੇ ਸਾਡੇ ਨਾਲ ਖੜਾਗਾ, ਸੱਚ ਲਈ ਖੜੇ ਆ। ਕੋਈ ਅਸੀਂ ਝੂਠ ਜਾਂ ਕੋਈ ਮਨਘੜਤ ਗੱਲ ਨਹੀਂ ਕੀਤੀ। ਜੇ ਕਿਸੇ ਨੂੰ ਲੱਗਦਾ ਕਿ ਇਹ ਆਪਦੇ ਫਾਇਦੇ ਵਾਸਤੇ ਗੱਲ ਕਰ ਰਹੇ ਨੇ, ਤਾਂ ਸਾਡੇ ਪਿੰਡ ਦਾ ਬੱਚਾ ਬੱਚਾ, ਸਾਡੇ ਪਿੰਡ ਦੇ ਬਜ਼ੁਰਗ ਸਾਰੇ ਇੱਥੇ ਮੌਜੂਦ ਨੇ। ਸੋ ਅੱਗੇ ਵੀ ਸੱਚ ਨਾਲ ਖੜਾਂਗੇ ਤੇ ਸੱਚ ਨਾਲ ਖੜੇ ਆ।
ਧਮਕਾਇਆ ਸੀ ਰਾਤ ਨੂੰ?
ਹਾਂਜੀ, ਉਹ ਅਹ, ਸਾਰੀ ਗੱਲ ਪਹਿਲਾਂ ਵੀ ਦੱਸਤੀ ਆ ਕਿ ਐਸਐਚਓ ਨੂੰ ਦੇਖੋ, ਇੱਕ ਮੈਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ। ਪਹਿਲੀ ਗੱਲ, ਸਾਡਾ ਪਿੰਡ ਇੰਨਾ ਸਸਤਾ ਨਹੀਂ ਹੈਗਾ ਕਿ ਸਾਡਾ ਪਿੰਡ ਕੋਈ ਖਰੀਦ ਲੇ। ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਇੰਨੇ ਹੈਰਾਨ ਹੋਏ ਪਏ ਨੇ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਡੇ ਪਿੰਡ ਚੋਂ ਦੋ ਢਾਈ ਕਿਲੋਮੀਟਰ ਇੱਥੋਂ ਬੱਸ ਚੜ੍ਹਦੀਆਂ ਨੇ। ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗੇ, ਸਾਡੇ ਧੀਆਂ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਪੜ੍ਹਨ ਤੋਂ ਡਰ ਗਈਆਂ। ਸਾਡੇ ਪਿੰਡ ਦੇ ਦੁਕਾਨਦਾਰ, ਮਜ਼ਦੂਰ, ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ। ਕੱਲ੍ਹ ਨੂੰ ਇਹ ਲੋਕ ਫਿਰੌਤੀਆਂ ਵੀ ਲੈਣਗੇ। ਸੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਹੱਕ ਹੱਕ ਸੱਚ ਨਾਲ ਖੜ੍ਹੇ ਹੋ ਕਿਰਪਾ ਕਰਕੇ। ਸੱਚ ਜੋ ਵੀ ਆ, ਉਹ ਤੁਹਾਡੇ ਸਾਹਮਣੇ ਆ ਜੀ।
ਰਾਤ ਇਹ ਬੰਦਾ ਇੰਨਾ ਇਮੋਸ਼ਨਲ ਹੋ ਗਿਆ ਸੀਗਾ, ਮਤਲਬ ਸੁਸਾਈਡ ਕਰਨ ਨੂੰ ਤਿਆਰ ਸੀ ਜੇ ਸਾਡਾ ਪਿੰਡ ਜਾਂ ਪੁਲਿਸ ਨਾ ਆਉਂਦੀ ਉੱਪਰੋਂ ਇਹਨੂੰ ਬਚਾਉਣ ਵਾਸਤੇ।
ਨੋ ਰਿਕਾਰਡਿੰਗ ਲਾ।
ਨਿੱਕੀ ਜਿਹੀ ਬੱਚੀ ਗੋਦੀ 'ਚ ਲੈ ਕੇ ਬੰਦਾ ਮਰਨ ਨੂੰ ਤਿਆਰ ਹੋ ਗਿਆ ਸੀ, ਇੰਨਾ ਇਮੋਸ਼ਨਲ ਹੋ ਗਿਆ, ਸਾਰੇ ਪਿੰਡ ਪਿੱਛੇ ਮੇਰੀ ਜਾਨ ਲਈ ਜਾਂਦੀ ਹੈ ਜਾਂ ਮੈਨੂੰ ਪੁਲਿਸ ਨੇ ਧਮਕਾਇਆ ਜਾ ਰਿਹਾ ਹੈ ਵੀ ਇਹ ਮਰਨ ਨੂੰ ਤਿਆਰ ਸੀ। ਉੱਤੋਂ ਪਿੰਡ ਦੇ ਨੌਜਵਾਨ ਵਾ ਕੇ, ਉੱਤੋਂ ਪੁਲਿਸ ਦਾ ਪ੍ਰੈਸ਼ਰ ਪੈ ਗਿਆ, ਇਹਨੂੰ ਬਰਿਆਵਾ ਤੇਰਾ ਵੀ ਕੀਤੀ ਵੀ ਉਹ ਥਾਣੇਦਾਰ ਨੂੰ ਅਸੀਂ ਘੂਰਾਂਗੇ, ਫਲਾਨਾ ਕਰਾਂਗੇ, ਧਮਕਾ, ਤਾਂ ਬੰਦਾ ਸ਼ਾਂਤ ਹੋਇਆ ਇਹ।
ਮਾਈਕ ਔਨ ਕਰ,
ਇਸ ਕਰਕੇ ਇਕੱਠ ਕੀਤਾ ਗਿਆ ਖਾਸ ਕਰਕੇ ਵੀ ਸਾਰਾ ਪਿੰਡ ਇਹਨਾਂ ਦੋਨਾਂ ਜਣਿਆਂ ਦੇ ਨਾਲ ਹੈ, ਰਣਵੀਰ ਸਿੰਘ ਫੌਜੀ ਤੇ ਲਖਵੀਰ ਸਿੰਘ ਲੱਕੀ ਦੇ ਅਸੀਂ ਨਾਲ ਖੜੇ ਹਾਂ।
ਮਾਈਕ ਔਨ ਕਰ, ਛੱਡ ਦੇ ਇਹਨੂੰ, ਮਾਈਕ ਔਨ ਕਰ।
ਐਸਐਸਪੀ ਨਾਲ ਗੱਲ ਹੋਈ ਸੀ ਤੁਹਾਡੀ?
ਹਾਂਜੀ, ਰਾਤ ਐਸਐਸਪੀ ਮੈਡਮ ਨੇ ਅਹ, ਨਾਲ ਸਾਡੀ ਗੱਲ ਹੋਈ ਆ।
ਕੀ ਗੱਲ ਹੋਈ?
ਅਹ, ਪਿੰਡ ਦੇ ਸਾਰੇ ਨੌਜਵਾਨ ਅੱਧੀ ਰਾਤ ਨੂੰ ਮੇਰੇ ਕੋਲ ਘਰੇ ਆਏ ਕਿ ਅ, ਮੈਨੂੰ ਦਿਲਾਸਾ ਵੀ ਦਿੱਤਾ ਕਿ ਡਰਨ ਦੀ ਲੋੜ ਨਹੀਂ ਹੈਗੀ।
Hello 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 hello.
ਐਸਐਸਪੀ ਮੈਡਮ ਨੇ ਬਕਾਇਦਾ ਫੋਨ ਕਰਕੇ ਇਹ ਵੀ ਭਰੋਸਾ ਦਿਵਾਇਆ ਕਿ ਕੋਈ ਵੀ ਇਹੋ ਜਿਹਾ ਗਲਤ ਕਦਮ ਆ ਜਿਹੜਾ ਉਹ ਤੂੰ ਨਹੀਂ ਚੁੱਕਣਾ। ਦੇਖੋ, ਅਸੀਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੇ, ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਪ੍ਰਸ਼ਾਸਨ ਕੋਈ ਸੱਤ ਬਗਾਨਾ ਨਹੀਂ ਹੈਗਾ, ਪਰ ਕੁਝ ਦੋ ਚਾਰ ਬੰਦੇ, ਸੋ ਕਿੱਡੀ ਕੁ ਗੱਲ ਆ ਜੇ ਚੰਗਾ ਐਸਐਚਓ ਸਾਨੂੰ ਦੇ ਦੇਣ। ਪਹਿਲਾਂ ਸਾਡੇ ਐਸਐਚਓ ਮੈਡਮ ਦਬੰਗ ਸੀਗੇ, ਅਸੀਂ ਉਹਨਾਂ ਦੀ ਤਾਰੀਫ ਵੀ ਕੀਤੀ ਆ। ਉਹ ਉਹ ਸ- ਕਿਸੇ ਵੀ ਪਿੰਡ ਦੇ ਇੱਕ ਫੋਨ ਤੇ ਐਕਸ਼ਨ ਲੈਂਦੇ ਸੀਗੇ, ਪਰ ਜਿਹੜੇ ਅੱਜ ਦੇ ਆ ਹਾਲਾਤ ਨੇ, ਸਾਨੂੰ ਧਮਕਾਇਆ ਜਾ ਰਿਹਾ, ਸਾਨੂੰ ਡਰਾਇਆ ਜਾ ਰਿਹਾ ਹੈਗਾ। ਸੋ ਇਹ ਪ੍ਰਸ਼ਾਸਨ ਕਿੱਥੇ ਅੱਜ, ਕਿਹੜੀ ਗੂੜ੍ਹੀ ਨੀਂਦ ਸਰਕਾਰ ਸੁੱਤੀ ਹੋਈ ਆ?
ਮੇਰਾ ਲਾਸਟ ਸਵਾਲ ਹੈ, ਐਸਐਚਓ ਕਿਸ ਤਰ੍ਹਾਂ ਤੁਹਾਡੀ ਕਾਰਵਾਈ ਤੇ ਸੰਤੁਸ਼ਟ ਨਹੀਂ ਹੈ ਉਹਨਾਂ ਦੀ?
ਜਿਹੜਾ ਇਹ ਲੱਗਿਆ?
ਅਸੀਂ ਕਾਰਵਾਈ ਤੇ ਕਿਵੇਂ ਸੰਤੁਸ਼ਟ ਹੋਵਾਂਗੇ, ਤੁਸੀਂ ਆਪ ਦੇਖ ਲਓ। ਕੱਲ ਜੇ ਜੇ ਕੱਲ ਸਾਡੀ, ਮੈਨੂੰ ਐਂ ਦੱਸ ਦਿਓ, ਮੈਨੂੰ ਉਹ ਕਹਿੰਦੇ ਇਹ ਮਾੜਾ, ਮੈਂ ਲੱਖ ਮਾੜਾ ਹੂੰ, ਮੈਂ ਆਪਦੀ ਮੰਨ ਲਓ, ਉਹ ਕਹਿੰਦਾ ਇਹਦਾ ਆਪਦੀ ਆਪਦੇ ਪੈਸਿਆਂ ਪਿੱਛੇ ਬੋਲਦਾ ਜਾਂ ਇਹਦੀ ਜ਼ਮੀਨ ਦਾ ਰੌਲਾ ਹੋਊ ਕੋਈ ਮੇਰਾ। ਆ ਸਾਰਾ ਪਿੰਡ ਖੜਾ, ਮੇਰਾ ਕਿਸੇ ਨਾਲ ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ। ਪਰ ਮੈਨੂੰ ਇਹ ਤਾਂ ਦੱਸ ਦਿਓ, ਮੈਂ ਇੱਕ ਬੰਦੇ ਦੇ ਹੱਕ ਦੇ ਹਾਂ- ਹੱਕ 'ਚ ਹਾਂ ਦਾ ਨਾਰਾ ਮਾਰਿਆ ਸਿਰਫ ਯਾਰ, ਵੀ ਯਾਰ ਬੰਦੇ ਨਾਲ ਧੱਕਾ ਹੋਇਆ। ਕੀ ਗੱਲ, ਅਸੀਂ ਆਪਦੇ ਪਿੰਡ ਦੇ ਬੰਦੇ ਨਾਲ ਨਹੀਂ ਖੜ ਸਕਦੇ ਯਾਰ? ਸਾਨੂੰ ਸਾਡੀ ਗਲਤੀ ਤਾਂ ਦੱਸ ਦਿਓ ਕੀ ਆ।
ਇਹ ਆਪਣਾ ਲੱਕੀ ਜਿਹੜਾ ਹੈ ਐਸਐਚਓ ਤੁਹਾਨੂੰ ਧਮਕਾ ਰਹੇ ਸੀਗੇ, ਕੀ ਇਹ ਉਹ ਚਿੱਟਿਆਂ ਦੇ ਹੱਕ 'ਚ ਬੋਲ ਰਹੇ ਆ ਉਹ?
ਜੀ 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 ਸ਼ਰੇਆਮ ਬਿਲਕੁਲ।
ਕੀ ਤੁਹਾਨੂੰ ਕਿਹਾ ਵੀ ਤੁਸੀਂ ਚਿੱਟਿਆਂ ਦੇ ਹੱਕ 'ਚ ਨਾ, ਮਤਲਬ ਖਿਲਾਫ ਨਾ ਬੋਲੋ ਤੇ ਚੁੱਪ ਕਰ ਜਾਓ?
ਚੁੱਪ ਕਰ ਜਾਓ, ਬਸ ਉਹਨਾਂ ਕਹਿਣ ਦਾ ਮਤਲਬ ਇਹ ਸੀਗਾ।
ਠੀਕ ਹੈ। ਤੇ ਉਹ ਮਨੀਸ਼ ਕਾਂ ਤੇ ਆਨੰਦਗੜ੍ਹ ਵਾਲੇ ਐਸਐਚਓ ਨੇ ਕੀ ਦੱਸਿਆ ਫਿਰ ਤੁਹਾਨੂੰ ਆ ਕੇ, ਕੀ ਕਿਹਾ?
ਮਨੀਸ਼ ਕੁਮਾਰ ਐਸਐਚਓ। ਉਹਨਾਂ ਨੇ ਆ ਕੇ ਦੇਖੋ ਭਰੋਸਾ ਦਵਾਇਆ, ਕਹਿੰਦੇ ਵੀ ਅਹ, ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਜੇ ਤੁਹਾਨੂੰ ਕੋਈ ਐਸਐਚਓ ਧਮਕੀ ਦਿੰਦਾ, ਐਸਐਸਪੀ ਮੈਡਮ ਦਾ ਨੰਬਰ ਦੇ ਕੇ ਗਏ, ਜੇ ਤੁਹਾਨੂੰ ਕੋਈ ਇਹੋ ਜਿਹੀ ਗੱਲ ਗੱਲ ਲੱਗਦੀ ਹੈ, ਕਹਿੰਦੇ ਮੈਨੂੰ ਇਮੀਡੀਏਟ ਜਦੋਂ ਮਰਜ਼ੀ, ਕਹਿੰਦੇ ਡਾਇਰੈਕਟ ਕਾਲ ਕਰੋ।
ਰਾਤ ਕਿੰਨੇ ਵਜੇ ਆਏ ਆ ਤੁਹਾਡੇ ਕੋਲ?
ਰਾਤ ਗਿਆਰਾਂ ਵਜੇ ਆਏ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪਿੰਡ ਭਾਈ ਬਖਤੌਰ ਦੇ ਹਾਲਾਤ ਚੱਲ ਰਹੇ ਕਈ ਦਿਨਾਂ ਤੋਂ ਲੈ ਕੇ, ਉਹਦੇ ਮਸਲੇ ਦੇ ਵਿੱਚ ਪੱਤਰਕਾਰਾਂ ਇੰਟਰਵਿਊ ਲਏ ਵੀ ਹੋਏ, ਪੱਤਰਕਾਰ ਵੀ ਬਹੁਤ ਪਹੁੰਚ ਗਏ। ਜਿਹੜਾ ਮਸਲਾ ਰਾਤ ਹੋਇਆ ਹੈ ਜਾਂ ਇਕੱਤੀ ਤਰੀਕ ਨੂੰ ਹੋਇਆ ਹੈ, ਜਿਹੜਾ ਰਣਵੀਰ ਸਿੰਘ ਫੌਜੀ ਦੇ ਸੱਟਾਂ ਵੱਜੀਆਂ, ਉਸ ਮਸਲੇ ਦੇ ਵਿੱਚ ਲਖਵੀਰ ਸਿੰਘ ਲੱਖੀ ਜੋ ਧਮਕੀਆਂ ਰਾਤ ਮਿਲੀਆਂ ਇਹਨੂੰ ਪੁਲਿਸ ਵੱਲੋਂ, ਜਾਂ ਇਹਨੇ ਪੋਸਟ ਲਿਖ ਕੇ ਲਾਇਆ ਸਾਡਾ ਪਿੰਡ ਵਿਕਾਊ ਹੈ, ਉਸ ਮਸਲੇ ਦੇ ਵਿੱਚ ਅਸੀਂ ਸਾਰਾ ਪਿੰਡ ਸਹਿਮਤ ਹਾਂ। ਮੇਰੇ ਇਕੱਲੇ ਦੇ ਆਖੇ ਨਹੀਂ ਜਾਂ ਲੱਖੀ ਦੇ ਆਖੇ ਨਹੀਂ। ਜੇ ਅਸੀਂ ਸਹਿਮਤ ਹਾਂ ਤਾਂ ਅਸੀਂ ਜੈਕਾਰਾ ਛੱਡ ਰਹੇ ਹਾਂ ਤਾਂ ਸਾਰੇ ਬਾਹਾਂ ਖੜੀਆਂ ਕਰਨਗੇ। ਬੋਲੇ ਸੋ ਨਿਹਾਲ। ਤੁਸੀਂ ਲੱਖੀ ਦੇ ਨਾਲ ਹੋ? ਤੁਸੀਂ ਰਣਵੀਰ ਦੇ ਨਾਲ ਹੋ? ਤੁਸੀਂ ਚਿੱਟੇ ਦੇ ਖਿਲਾਫ ਹੋ?